ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਇਹ ਆਪਾਂ ਸਿਲਾਈ ਤੇ 28 ਕੁੰਡੇ ਲਏ ਨੇ ਜੀ। ਦੋ ਸਲਾਈਆਂ ਆਪਾਂ ਪੁੱਠੀਆਂ ਪੁੱਠੀਆਂ ਬਣਾ ਲਈਆਂ ਜੀ। ਬਾਰਡਰ ਬਣਾ ਲਿਆ ਜੀ ਆਪਣਾ। ਹੁਣ ਆਪਾਂ ਡਿਜਾਇਨ ਸ਼ੁਰੂ ਕਰਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਲੈ ਕੇ ਜਾਵਾਂਗੇ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ। ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਆਪਾਂ ਨੇ ਨਾ ਉਰੇ ਕੁੰਡਾ ਇੱਕ ਘੱਟ ਕਰਨਾ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ ਆਪਾਂ ਸਿਰੇ ਤੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ ਜੀ। 26 ਕੁੰਡੇ ਰਹਿ ਗਏ ਜੀ ਆਪਣੇ, ਇਹ 28 ਸੀ ਪਹਿਲਾਂ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ।
ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਫਿਰ ਆਪਾਂ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਲਓ ਜੀ, ਸਾਰੀ ਸਿਲਾਈ ਬਣ ਗਈ ਆਪਣੀ। ਹੁਣ ਆ ਗਏ ਆਪਾਂ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਨਹੀਂ ਸੌਰੀ, ਸਿੱਧਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਸਾਰੀ ਸਿਲਾਈ ਬਣਾਵਾਂਗੇ ਜੀ, ਸਿੱਧੇ ਕੁੰਡਿਆਂ 'ਤੇ ਸਿੱਧੇ ਜੀ, ਪੁੱਠੇ ਕੁੰਡਿਆਂ ਤੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਜੀ, ਹੁਣ ਆਪਾਂ ਇੱਕ ਕੁੰਡਾ ਉਤਾਰ ਲਾਂਗੇ ਜੀ। ਹੁਣ ਇੱਕ ਪੁੱਠਾ ਕੁੰਡਾ, ਇੱਕ ਸਿੱਧਾ ਕੁੰਡਾ, ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇੱਧਰ ਨੂੰ। ਹੁਣ ਆਪਾਂ ਦੋ ਵਲ ਪਾਵਾਂਗੇ ਜੀ, ਇੱਕ, ਦੋ। ਫਿਰ ਇਹ ਵਾਲਾ ਕੁੰਡਾ ਪਲਟ ਕੇ ਪਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਐਵੇਂ ਫਿਰ ਇੱਧਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਦੋ ਵਲ ਪਾਵਾਂਗੇ ਜੀ ਸਿਲਾਈ ਤੇ। ਫਿਰ ਇਹ ਵਾਲਾ ਕੁੰਡਾ ਆਪਾਂ ਪਲਟ ਕੇ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਵਲ ਪਾਵਾਂਗੇ ਜੀ ਸਿਲਾਈ ਤੇ। ਫਿਰ ਇਹ ਵਾਲਾ ਕੁੰਡਾ ਆਪਾਂ ਪਲਟ ਕੇ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ।
ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਵਲ ਪਾਵਾਂਗੇ ਸਿਲਾਈ ਤੇ, ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਵਲ ਪਾਵਾਂਗੇ ਸਿਲਾਈ ਤੇ, ਕੁੰਡਾ ਪਲਟ ਕੇ ਪਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇਹ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਵਲ ਪਾ ਲਾਂਗੇ ਸਿਲਾਈ ਤੇ, ਕੁੰਡਾ ਪਲਟ ਕੇ ਪਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਇਹ ਆਪਣੀ ਸਾਰੀ ਸਿਲਾਈ ਪੁੱਠੀ ਬਣੂਗੀ ਜੀ। ਇੱਕ ਕੁੰਡਾ ਆਪਾਂ ਨੇ ਉਰੋਂ ਬਣਾ ਲਿਆ ਜੀ। ਜਿਹੜੇ ਦੋ ਵਲ ਪਾਏ ਸੀ ਆਪਾਂ ਨੇ, ਉਹ ਦੋ ਕੁੰਡੇ ਬਣਾਉਣੇ ਨੇ ਜੀ ਉਹਦੇ ਚੋਂ ਆਪਾਂ ਨੇ। ਇੱਕ ਕੁੰਡਾ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਜਿਹੜੇ ਆਪਾਂ ਦੋ ਵਲ ਪਾਏ ਸੀ, ਉਹ ਚੋਂ ਦੋ ਕੁੰਡੇ ਬਣਾਵਾਂਗੇ ਜੀ। ਇੱਕ ਇੱਕ ਆਪਾਂ ਇੱਧਰੋਂ ਦੀ ਬਣਾਵਾਂਗੇ ਜੀ, ਦੋ। ਫਿਰ ਆਪਾਂ ਦੋ ਕੁੰਡੇ ਬੁਣਾਂਗੇ ਜੀ ਪੁੱਠੇ। ਫਿਰ ਆਪਣਾ ਵਲ ਵਾਲਾ ਕੁੰਡਾ ਆ ਗਿਆ ਜੀ। ਇੱਕ ਕੁੰਡਾ ਆਪਾਂ ਇੱਧਰੋਂ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਇੱਧਰੋਂ ਬਣਾਵਾਂਗੇ। ਦੋ ਕੁੰਡੇ ਬਣ ਗਏ ਜੀ ਆਪਣੇ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਵਲ ਵਾਲਾ ਕੁੰਡਾ ਆ ਗਿਆ ਜੀ। ਆਪਾਂ ਵਲ ਪਾਏ ਸਿਲਾਈ ਤੇ, ਉਹ ਦੋ ਕੁੰਡੇ ਬਣਾਉਣੇ ਨੇ ਜੀ ਉਹਦੇ ਆਪਾਂ ਨੇ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਵਲ ਵਾਲੇ ਕੁੰਡੇ ਚੋਂ ਦੋ ਕੁੰਡੇ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਇੱਕ ਇੱਕ ਆਪਾਂ ਇੱਧਰੋਂ ਦੀ ਬੁਣ ਲੈਣਾ, ਦੋ ਦੋ ਕੁੰਡੇ ਆਪਾਂ ਪੁੱਠੇ ਬੁਣ ਲਾਂਗੇ। ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਨੇ ਪੁੱਠਾ ਸਿੱਧਾ ਬੁਣ ਲਿਆ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇਹ ਸੋਰੀ, ਆਪਣੀ ਸਿੱਧੀ ਸਿਲਾਈ ਆ ਗਈ ਜੀ। ਇਹ ਆਪਾਂ ਨੇ ਕੁੰਡੇ ਨਾ ਦੋ ਕੁੰਡੇ ਆਪਾਂ ਨੇ ਪੁੱਠੇ ਬੁਣ ਲਏ ਜੀ। ਹੁਣ ਇਹ ਵਾਲਾ ਕੁੰਡਾ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲੈ ਕੇ ਆਵਾਂਗੇ ਜੀ। ਇਹ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ ਜੀ ਆਪਾਂ। ਫਿਰ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਪਿੱਛੇ ਵਾਲਾ ਕੁੰਡਾ ਆਪਾਂ ਅੱਗੇ ਲੈ ਕੇ ਆਵਾਂਗੇ ਜੀ। ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ ਜੀ। ਫਿਰ ਇਹਨਾਂ ਨੂੰ ਦੋਨਾਂ ਨੂੰ ਸਿੱਧੇ ਬੁਣਾਂਗੇ ਜੀ ਆਪਾਂ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਫਿਰ ਇਹ ਕੁੰਡੇ ਨੂੰ ਪਿੱਛੇ ਵਾਲੇ ਨੂੰ ਅੱਗੇ ਲਿਆਵਾਂਗੇ ਜੀ। ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਦੋਨੇ ਕੁੰਡੇ ਸਿੱਧੇ ਬੁਣਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਫਿਰ ਪਿੱਛੇ ਵਾਲਾ ਕੁੰਡਾ ਅੱਗੇ ਲਿਆ ਕੇ ਜੀ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਫਿਰ ਇਹ ਦੋ ਕੁੰਡਿਆਂ ਨੂੰ ਆਪਾਂ ਇਹ ਵਾਲਾ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ। ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ ਜੀ। ਦੋਨੇ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣ ਲਾਂਗੇ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਫਿਰ ਇਹ ਵੀ ਕੁੰਡਾ ਪੁੱਠਾ ਬੁਣ ਲਿਆ ਜੀ। ਹੁਣ ਆਪਣੇ ਦੋ ਕੁੰਡੇ ਸਿੱਧੇ ਬੁਣੇ ਜਾਣਗੇ ਜੀ। ਇੱਕ, ਦੋ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਜਿਹੜੇ ਉੱਧਰੋਂ ਪੁੱਠੇ ਬੁਣੇ ਸੀ ਇੱਧਰੋਂ ਸਿੱਧੇ ਬੁਣੇ ਜਾਣਗੇ ਜੀ। ਜਿਹੜੇ ਉੱਧਰੋਂ ਆਪਾਂ ਸਿੱਧੇ ਬੁਣੇ ਸੀ ਇੱਧਰੋਂ ਪੁੱਠੇ ਬੁਣੇ ਜਾਣਗੇ ਜੀ। ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਪੁੱਠੇ। ਆ ਗਈ ਸਿੱਧੀ ਪਾਸੇ। ਫਿਰ ਆਪਣੇ ਸਿੱਧਿਆਂ ਦੇ ਸਿੱਧੇ, ਪੁੱਠਿਆਂ ਦੇ ਪੁੱਠੇ ਐਵੇਂ ਪੈਣਗੇ ਜੀ।
ਨਹੀਂ, ਹੁਣ ਆਪਣਾ ਡਿਜਾਇਨ ਬਣੂਗਾ ਜੀ। ਕੁੰਡਾ ਸਿੱਧਾ ਜੀ, ਇੱਕ ਕੁੰਡਾ ਪੁੱਠਾ ਬੁਣ ਲਾਂਗੇ ਜੀ। ਹੁਣ ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਦੋ ਜਿਹੜੇ ਆਪਣੇ ਸਿੱਧੇ ਨੇ, ਇੱਕ ਪੁੱਠਾ ਜੀ। ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਵਲ ਪਾਵਾਂਗੇ ਜੀ, ਇੱਕ, ਦੋ। ਫਿਰ ਆਪਾਂ ਇਹ ਕੁੰਡਾ ਪਲਟ ਕੇ ਪਾਣਾ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਦੋ ਵਲ ਪਾਵਾਂਗੇ ਜੀ ਸਿਲਾਈ ਤੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਵਲ ਪਾਵਾਂਗੇ ਸਿਲਾਈ ਤੇ। ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਵਲ ਪਾਵਾਂਗੇ ਸਿਲਾਈ ਤੇ। ਕੁੰਡਾ ਪਲਟ ਕੇ ਪਾ ਲਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਵਲ ਪਾਵਾਂਗੇ ਜੀ ਸਿਲਾਈ ਤੇ। ਫਿਰ ਕੁੰਡੇ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਣਾ ਪੁੱਠਾ ਜੀ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਆਪਣੇ ਸਿੱਧੇ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਇੱਕ ਕੁੰਡਾ ਆਪਣਾ ਸਿੱਧਾ ਜੀ, ਸਿੱਧਾ ਬੁਣ ਲਾਂਗੇ। ਫਿਰ ਇੱਕ ਕੁੰਡਾ ਪੁੱਠਾ ਜੀ। ਫਿਰ ਆਪਾਂ ਜਿਹੜੇ ਵਲ ਪਾਏ ਸਿਲਾਈ ਤੇ, ਇੱਕ ਕੁੰਡਾ ਆਪਾਂ ਇੱਧਰੋਂ ਬੁਣਾਂਗੇ, ਇੱਕ ਕੁੰਡਾ ਆਪਾਂ ਉਰੋਂ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਵਲ ਪਾਏ ਸੀ ਜਿਹੜੇ, ਉਹਨਾਂ ਚੋਂ ਆਪਾਂ ਦੋ ਕੁੰਡੇ ਬਣਾਵਾਂਗੇ ਜੀ। ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਨੇ ਇੱਕ ਕੁੰਡਾ ਇਹ 'ਚੋਂ ਬਣਾ ਲਿਆ ਜੀ, ਇੱਕ ਫੇਰ ਬਣਾ, ਦੋ ਕੁੰਡੇ ਬਣਾਵਾਂਗੇ ਜੀ, ਜਿਹੜੇ ਦੋ ਵਲ ਪਾਏ ਸੀ ਆਪਾਂ ਨੇ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਬਣਾ ਲਿਆ ਜੀ, ਇੱਕ ਕੁੰਡਾ ਹੋਰ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਵਲ ਵਾਲਾ ਕੁੰਡਾ ਆ ਗਿਆ ਜੀ, ਇਹ 'ਚੋਂ ਕੁੰਡਾ ਬੁਣਾਂਗੇ ਜੀ ਆਪਾਂ ਦੋ।
ਦੋ ਕੁੰਡੇ, ਇੱਕ ਕੁੰਡਾ ਪੁੱਠਾ ਆ ਗਿਆ, ਇੱਕ ਕੁੰਡਾ ਸਿੱਧਾ ਹੈ ਜੀ। ਤੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ। ਆ ਗਈ ਸਿੱਧੀ ਸਿਲਾਈ ਤੇ ਇੱਕ ਕੁੰਡਾ ਉਤਾਰ ਲਿਆ ਜੀ। ਸਿਰੇ ਤੇ ਇੱਕ ਕੁੰਡਾ ਸਿੱਧਾ ਹੈ ਜੀ, ਇੱਕ ਪੁੱਠਾ ਜੀ। ਫਿਰ ਇੱਕ ਕੁੰਡਾ ਸਿੱਧਾ ਹੈ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਜਿਹੜੇ ਦੋ ਕੁੰਡੇ ਨੇ ਆਪਾਂ ਨੇ ਆ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਅੱਗੇ ਵਾਲਾ ਕੁੰਡਾ ਆਪਾਂ ਪਿੱਛੇ ਲੈ ਜਾਵਾਂਗੇ ਜੀ। ਫਿਰ ਦੋ ਹੀ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ। ਦੋਨੇ ਕੁੰਡੇ ਨੂੰ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਪਿੱਛੇ ਲੈ ਜਾਵਾਂਗੇ। ਦੋਨੇ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ ਜੀ। ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਸਿੱਧੇ ਬੁਣ ਲਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਆ ਗਏ ਜੀ ਪੁੱਠੀ ਸਿਲਾਈ ਤੇ। ਹੁਣ ਜਿਹੜੇ ਆਪਾਂ ਨੇ ਉੱਧਰੋਂ ਪੁੱਠੇ ਬੁਣੇ ਸੀ, ਇੱਧਰ ਸਿੱਧੇ ਬੁਣੇ ਜਾਣਗੇ ਜੀ। ਜਿਹੜੇ ਸਿੱਧੇ ਬੁਣੇ ਸੀ, ਪੁੱਠੇ ਬੁਣ ਲਾਂਗੇ ਜੀ। ਦੋ ਕੁੰਡੇ ਸਿੱਧੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ ਇਹ। ਆ ਗਏ ਸਿੱਧੀ ਸਿਲਾਈ ਤੇ।
ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ। ਫਿਰ ਇੱਕ ਕੁੰਡਾ ਪੁੱਠਾ ਹੈ ਜੀ ਆਪਣਾ, ਇੱਕ ਕੁੰਡਾ ਸਿੱਧਾ ਜੀ। ਫਿਰ ਦੋ ਕੁੰਡੇ ਪੁੱਠੇ ਜੀ, ਦੋ ਕੁੰਡੇ ਸਿੱਧੇ, ਸਿੱਧੇ ਕੁੰਡਿਆਂ ਸਿੱਧੇ ਜੀ, ਪੁੱਠਿਆਂ ਤੇ ਪੁੱਠੇ ਜੀ। ਆਪਾਂ ਸਾਰੀ ਸਿਲਾਈ ਬਣਾਵਾਂਗੇ ਜੀ। ਇਹ ਆਪਾਂ ਦੋ ਸਿੱਧੀਆਂ ਦੋ ਪੁੱਠੀਆਂ ਆਪਾਂ ਚਾਰ ਸਿਲਾਈਆਂ ਬਣਾਵਾਂਗੇ ਜੀ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਜੀ। ਹਾਂਜੀ, ਆਪਾਂ ਦੋ ਸਿਲਾਈਆਂ ਸਿੱਧੀਆਂ ਦੋ ਪੁੱਠੀਆਂ ਬਣਾ ਲਈਆਂ ਜੀ ਆਪਾਂ ਨੇ, ਮਤਲਬ ਦੋ ਕੁੰਡੇ ਪੁੱਠੇ ਦੋ ਸਿੱਧੇ, ਆਪਾਂ ਨੇ ਚਾਰ ਸਿਲਾਈਆਂ ਬਣਾ ਲਈਆਂ ਜੀ। ਹੁਣ ਦੁਬਾਰੇ ਆਪਣਾ ਡਿਜਾਇਨ ਸ਼ੁਰੂ ਹੋਊਗਾ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਦੋ ਕੁੰਡੇ ਆਉਣਗੇ ਜੀ ਪੁੱਠੇ ਆਪਣੇ। ਹੁਣ ਆਪਾਂ ਇੱਕ ਵਲ ਪਾਵਾਂਗੇ ਜੀ, ਇੱਕ ਕੁੰਡੇ ਨੂੰ ਪਲਟ ਕੇ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਇੱਕ ਦੋ ਸਿਰੇ ਦਾ ਆਪਾਂ ਇੱਕ ਵਲ ਪਾਇਆ ਜੀ, ਉਰੇ ਦੋ ਪੈਣਗੇ ਜੀ, ਕਿਉਂਕਿ ਦੋ ਕੁੰਡੇ ਘਟਣਗੇ ਜੀ, ਉੱਥੇ ਇੱਕ ਘਟਿਆ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ, ਦੋ ਵਲ ਪਾਵਾਂਗੇ ਜੀ ਸਿਲਾਈ 'ਤੇ, ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਇਕੱਠੇ ਬੁਣ ਦਾਂਗੇ ਜੀ, ਦੋ ਵਲ ਪਾਵਾਂਗੇ ਜੀ ਸਿਲਾਈ 'ਤੇ, ਕੁੰਡਾ ਪਲਟ ਕੇ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ, ਦੋ ਵਲ ਪਾਵਾਂਗੇ ਜੀ ਸਿਲਾਈ 'ਤੇ, ਫਿਰ ਇਹ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਣਾ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਵਲ ਪਾਵਾਂਗੇ ਜੀ ਸਿਲਾਈ 'ਤੇ ਆਪਾਂ। ਨਹੀਂ ਸੋਰੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ ਜੀ, ਦੋ ਵਲ ਪਾਵਾਂਗੇ ਜੀ ਆਪਾਂ ਸਿਲਾਈ 'ਤੇ, ਕੁੰਡਾ ਪਲਟ ਕੇ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ 'ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਇਹ ਦੋ ਵਲ ਪਾਏ ਸੀ ਜਿਹੜੇ, ਦੋ ਕੁੰਡੇ ਬਣਾਵਾਂਗੇ ਜੀ ਆਪਾਂ, ਇੱਕ ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ।
ਫਿਰ ਆਪਾਂ ਇੱਕ ਕੁੰਡਾ ਬਣਾ ਲਿਆ ਜੀ, ਇੱਕ ਹੋਰ ਬਣਾਵਾਂਗੇ, ਦੋ ਕੁੰਡੇ। ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਜਿਹੜੇ ਕੁੰਡੇ ਵਲ ਪਾਏ ਸੀ, ਉਹਨਾਂ ਤੋਂ ਦੋ ਕੁੰਡੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਲਓ ਜੀ, ਸਾਰੀ ਸਿਲਾਈ ਬਣਾ ਲਈ ਜੀ ਆਪਾਂ ਨੇ। ਆਪਣਾ ਦੂਜਾ ਡਿਜਾਇਨ ਸ਼ੁਰੂ ਹੋ ਗਿਆ, ਜਿਵੇਂ ਪਿੱਛੇ ਬਣਾਇਆ। ਆਹ ਦੇਖੋ ਜੀ, ਐਵੇਂ ਬਣਨਾ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ ਜੀ। ਪਿੱਛੇ ਬੈਕ ਕਰਕੇ ਦੇਖ ਲਿਓ ਤਾਂ ਨਹੀਂ ਸਮਝ ਆਈ ਤਾਂ। ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਚਲੋ ਜੀ, ਬਣਾਓ, ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।